ਦੇਖੋ, ਸੁਨੇਹਾ ਬਹੁਤ ਕਲੀਅਰ ਹੈ। ਜਿਸ ਤਰੀਕੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਸਾਡੀ ਯੂਨੀਵਰਸਿਟੀ ਨੂੰ, ਸਾਡੀ ਵਿਰਾਸਤ ਨੂੰ ਬੈਕਡੋਰ ਦੇ ਰਾਹੀਂ ਕਬਜ਼ਾ ਕਰਨਾ ਚਾਹੁੰਦੀ ਹੈ, ਜਿਹਦੇ ਨਾਲ ਉਹ ਸਾਡਾ ਜਿਹੜੀ ਉਰੇ ਸਾਡੀ ਸਾਂਝ ਹੈਗੀ ਹੈ, ਉਹਨੂੰ ਵੱਖ-ਵੱਖ ਕਰਕੇ ਇੱਥੇ ਭਗਵਾਂ ਕਲਰ ਲਹਿਰਾਉਣਾ ਚਾਹੁੰਦੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਉਹ ਚੀਜ਼ਾਂ ਜਿਹੜੀਆਂ ਸਾਜ਼ਿਸ਼ਾਂ ਬੀਜੇਪੀ ਸਰਕਾਰ ਦੀਆਂ, ਉਹ ਇੱਥੇ ਨਹੀਂ ਹੋਣ ਦੇਵਾਂਗੇ ਅਸੀਂ।
ਅੱਛਾ ਵੀਰ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਸਿੰਘ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਮੋਹਾਲੀ ਤੋਂ ਜੀ।
ਮੋਹਾਲੀ ਤੋਂ ਆਏ ਹੋ। ਵਿਦਿਆਰਥੀ ਹੋ ਕਿ ਹੱਕ ਦੇ ਵਿੱਚ ਐਸੇ ਨੌਜਵਾਨ?
ਨਹੀਂ, ਅਸੀਂ ਯੂਥ ਦੇ ਨਾਲ ਹੀ ਜੁੜੇ ਹੋਏ ਹਾਂ।
ਯੂਥ ਦੇ ਨਾਲ ਜੁੜੇ ਹੋਏ।
ਬਟ ਯੂਨੀਵਰਸਿਟੀ ਦੇ ਚਲੋ ਪੁਰਾਣੇ ਸਟੂਡੈਂਟ ਰਹੇ ਹਾਂ ਅਸੀਂ।
ਸਟੂਡੈਂਟ ਵੀ।
ਇਸ ਕਰਕੇ
ਦਰਦ ਆ ਕਿ ਕਹਿ ਸਕਦੇ ਨੌਜਵਾਨੀ ਦਾ ਦਰਦ ਆ ਨਾ।
ਬਹੁਤ ਦਰਦ ਹੈ ਜੀ। ਜਿਸ ਤਰੀਕੇ
ਤੇ ਜੋ ਬਾਹਰ ਹੋਇਆ ਸੀ, ਇਹਨੂੰ ਕਿਵੇਂ ਵੇਖਦੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕੁਝ ਬਾਹਰ ਕੀਤਾ ਜਾ ਰਿਹਾ ਸੀ?
ਦੇਖੋ, ਧੱਕਾ ਹੀ ਹੈ ਜੀ ਉਹ ਵੀ। ਤੁਸੀਂ ਕਿਵੇਂ ਰੋਕ ਸਕਦੇ ਹੋ ਕਿਸੇ ਨੂੰ ਯੂਨੀਵਰਸਿਟੀ ਦੇ ਵਿੱਚ? ਇਹ ਤਾਂ ਡੈਮੋਕ੍ਰੇਸੀ ਦੇ ਉੱਤੇ ਤੁਸੀਂ ਹਮਲਾ ਕਰ ਰਹੇ ਹੋ। ਹਰ ਇੱਕ ਨੂੰ ਪੀਸਫੁਲੀ ਪ੍ਰੋਟੈਸਟ ਕਰਨ ਦਾ ਸਾਡਾ ਜਿਹੜਾ ਸੰਵਿਧਾਨ ਹੈ, ਉਹ ਹੱਕ ਦਿੰਦਾ ਹੈ। ਤੇ ਅਗਰ ਤੁਸੀਂ ਉਹਨੂੰ ਜ਼ਬਰਦਸਤੀ ਰੋਕਦੇ ਹੋ, ਇਸੇ ਤਰੀਕੇ ਨਾਲ ਇਹਨਾਂ ਨੇ ਜਦੋਂ ਸਾਡੇ ਕਿਸਾਨ ਦਿੱਲੀ ਜਾ ਰਹੇ ਸੀਗੇ, ਉਹਨਾਂ ਨੇ ਵੀ ਇਸੇ ਤਰੀਕੇ ਦੇ ਨਾਲ ਸਾਨੂੰ ਰੋਕਿਆ ਸੀ, ਧੱਕਾ ਕੀਤਾ ਸੀ, ਪਰ ਉਦੋਂ ਵੀ ਅਸੀਂ ਮੋਦੀ ਸਰਕਾਰ ਨੂੰ ਝੁਕਾਇਆ ਸੀ ਤੇ ਇਸ ਵਾਰ ਫਿਰ ਅਸੀਂ ਅੱਧਾ ਕੁ ਤਾਂ ਝੁਕਾ ਲਿਆ, ਬਾਕੀ ਵੀ ਝੁਕਾਵਾਂਗੇ।
ਰੋਕਣ ਦੀ ਕੋਸ਼ਿਸ਼
ਜਦੋਂ ਤੱਕ ਸਾਡੀਆਂ ਸੈਨੇਟ ਚੋਣਾਂ ਦੀ ਜਿਹੜੀ ਅਨਾਉਂਸਮੈਂਟ ਨਹੀਂ ਕਰਦੀ, ਨੋਟੀਫਿਕੇਸ਼ਨ ਨਹੀਂ ਕਰਦੀ ਸਰਕਾਰ, ਉਦੋਂ ਤੱਕ ਅਸੀਂ ਇਸੇ ਤਰੀਕੇ ਨਾਲ ਜਿਹੜਾ ਹੈਗਾ ਸੰਘਰਸ਼ ਸਾਡਾ ਜਾਰੀ ਰਹੇਗਾ ਤੇ ਅਸੀਂ ਕਰਦੇ ਰਹਾਂਗੇ।